ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਸਿਆਸੀ ਪਾਰਾ ਜਿਹੜਾ ਹੈ ਉਹ ਗਰਮਾਉਂਦਾ ਹੋਇਆ ਹੁਣ ਨਜ਼ਰ ਆ ਰਿਹਾ ਹੈ ਤੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਸਾਬਕਾ CM Charanjit Singh Channi Jalandhar ਤੋਂ congress ਦੇ ਉਮੀਦਵਾਰ ਹੋ ਸਕਦੇ ਨੇ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਸਾਬਕਾ CM Charanjit Singh Channi ਦੇ ਨਾਮ ਤੇ ਹਾਈ ਕਮਾਂਡ ਦੇ ਵੱਲੋਂ ਮੋਹਰ ਲਗਾ ਦਿੱਤੀ ਗਈ ਹੈ। ਕਿਸੇ ਵੀ ਵੇਲੇ congress ਆਪਣਾ ਉਮੀਦਵਾਰ ਜਿਹੜਾ ਹੈ ਉਹ CM Channi Jalandhar ਤੋਂ ਐਲਾਨ ਸਕਦੇ ਨੇ। ਸਾਬਕਾ ਮੁੱਖ ਮੰਤਰੀ ਨੇ Charanjit Singh Channi ਅਤੇ ਕਈ ਵਾਰ ਜਿਹੜੇ ਨੇ ਉਹ ਸੁਰਖੀਆਂ ਦੇ ਵਿੱਚ ਰਹੇ ਨੇ। ਦੱਸ ਦਈਏ ਕਿ Jalandhar ਦੇ ਵਿੱਚ ਉਹਨਾਂ ਦਾ ਬੀਤੇ ਕਈ ਦਿਨਾਂ ਤੋਂ ਲਗਾਤਾਰ ਆਣਾ ਜਾਣਾ ਬਣਿਆ ਹੋਇਆ ਨੇ ਤੇ ਉਦੋਂ ਵੀ ਇਹ ਗੱਲ ਨਸ਼ਰ ਹੋਈ ਸੀ ਜਦੋਂ ਕਿਹਾ ਜਾ ਰਿਹਾ ਸੀ ਕਿ ਸਾਬਕਾ CM Channi ਨੇ Jalandhar ਦੇ ਵਿੱਚ ਇੱਕ ਕੋਠੀ ਜਿਹੜੀ ਹੈ ਉਹ ਕਿਰਾਏ ਤੇ ਖਰੀਦੀ ਹੋਈ ਹੈ, ਜਿਸ ਤੋਂ ਬਾਅਦ ਇਹ ਗੱਲ ਜ਼ੋਰ ਫੜਦੀ ਹੋਈ ਦਿਖਾਈ ਦਿੱਤੀ ਕਿ ਉਹ ਉਮੀਦਵਾਰ ਐਲਾਨੇ ਜਾ ਸਕਦੇ ਨੇ। ਤੇ ਹੁਣ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਹਾਈ ਕਮਾਂਡ ਦੇ ਵੱਲੋਂ Jalandhar ਤੋਂ ਹੀ ਉਮੀਦਵਾਰ ਆਪਣਾ ਐਲਾਨਿਆ ਜਾ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਹਾਈ ਕਮਾਂਡ ਕਿਸੇ ਵੀ ਵੇਲੇ ਜਿਹੜਾ ਹੈ ਸਾਬਕਾ CM Charanjit Singh Channi ਦੇ ਨਾਮ ਤੇ ਮੋਹਰ ਲਗਾ ਸਕਦਾ ਹੈ। ਦੱਸ ਦਈਏ ਕਿ ਬੀਤੇ ਕੱਲ congress ਦੇ ਵੱਲੋਂ 16 ਉਮੀਦਵਾਰਾਂ ਦੀ ਜਿਹੜੀ ਲਿਸਟ ਸੀ ਉਹ ਜਾਰੀ ਕੀਤੀ ਗਈ ਸੀ, ਜਿਸ ਦੇ ਵਿੱਚ ਮਨੀਸ਼ ਤਿਵਾਰੀ ਨੂੰ ਚੰਡੀਗੜ੍ਹ ਤੋਂ ਜਿਹੜੀ ਟਿਕਟ ਮਿਲੀ ਸੀ ਅਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪਵਨ ਕੁਮਾਰ ਬੰਸਲ ਦੀ, ਤਾਂ congress ਦੇ ਵੱਲੋਂ ਉਹਨਾਂ ਦੀ ਟਿਕਟ ਨੂੰ ਕੱਟ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਜਿਹੜਾ ਮਨੀਸ਼ ਤਿਵਾਰੀ ਨੂੰ ਚੰਡੀਗੜ੍ਹ ਤੋਂ ਆਪਣਾ ਉਮੀਦਵਾਰ ਐਲਾਨਿਆ। ਤੇ ਹੁਣ ਕਿਹਾ ਜਾ ਰਿਹਾ ਕਿ ਸਾਬਕਾ CM Charanjit Singh Channi ਨੂੰ congress ਵੱਲੋਂ Jalandhar ਤੋਂ ਉਮੀਦਵਾਰੀ ਜਿਹੜੀ ਹੈ ਉਹ ਐਲਾਨਿਆ ਜਾ ਸਕਦਾ। ਦੱਸ ਦਈਏ ਕਿ ਹਾਈ ਕਮਾਂਡ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਿਸੇ ਵੀ ਵੇਲੇ ਜਿਹੜਾ ਉਹ ਸਾਬਕਾ CM Charanjit Singh Channi ਨੂੰ ਚੋਣ ਮੈਦਾਨ ਦੇ ਵਿੱਚ Jalandhar ਤੋਂ ਉਤਾਰਿਆ ਜਾ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੀਤੇ ਕਈ ਦਿਨਾਂ ਤੋਂ ਜਿਹੜਾ ਸਾਬਕਾ CM Channi ਉਹ Jalandhar ਦੇ ਵਿੱਚ ਉਹਨਾਂ ਦਾ ਆਣਾ ਜਾਣਾ ਬਣਿਆ ਹੋਇਆ ਸੀ। ਉਹਨਾਂ ਨੇ ਇੱਕ ਕੋਠੀ ਵੀ ਕਿਰਾਏ ਦੇ ਜਿਹੜੀ ਹੈ ਖਰੀਦੀ ਹੋਈ ਹੈ Jalandhar ਦੇ ਵਿੱਚ, ਜਿਸ ਤੋਂ ਬਾਅਦ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਉਹਨਾਂ ਨੂੰ ਜਿਹੜਾ ਹਾਈ ਕਮਾਂਡ Jalandhar ਤੋਂ ਉਮੀਦਵਾਰ ਜਿਹੜਾ ਉਹ ਐਲਾਨ ਸਕਦੀ ਹੈ। ਤੇ ਹੁਣ ਕਿਹਾ ਜਾ ਰਿਹਾ ਹੈ ਕਿ ਕਿਸੇ ਵੀ ਵੇਲੇ ਜਿਹੜੀ ਹੈ congress ਦੀ ਲਿਸਟ ਜਿਹੜੀ ਹੈ ਉਹ ਜਾਰੀ ਹੋ ਸਕਦੀ ਹੈ, ਜਿਸ ਦੇ ਵਿੱਚ ਸਾਬਕਾ CM ਜਿਹੜੇ ਨੇ Charanjit Singh Channi, ਉਹਨਾਂ ਨੂੰ ਉਮੀਦਵਾਰੀ ਦਿੱਤੀ ਜਾ ਸਕਦੀ ਹੈ। Jalandhar ਤੋਂ ਉਹ congress ਦੇ ਉਮੀਦਵਾਰ ਜਿਹੜੇ ਨੇ ਉਹ ਹੋ ਸਕਦੇ ਨੇ। ਹਾਲਾਂਕਿ Charanjit Singh Channi ਅਕਸਰ ਹੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਜਿੱਥੇ ਵੀ ਉਹਨਾਂ ਨੂੰ ਹਾਈ ਕਮਾਂਡ ਲਗਾਉਣਗੇ, ਉਮੀਦਵਾਰੀ ਦੇਣਗੇ, ਉਹ ਤਨਦੇਹੀ ਦੇ ਨਾਲ ਆਪਣੀ ਜਿਹੜੀ ਡਿਊਟੀ ਨਿਭਾਉਣਗੇ ਅਤੇ ਲੋਕਾਂ ਦੇ ਵਿੱਚ ਵਿਚਰਨਗੇ। ਪਰ ਹੁਣ ਕਿਹਾ ਜਾ ਰਿਹਾ ਕਿ Jalandhar ਤੋਂ ਉਹਨਾਂ ਨੂੰ ਉਮੀਦਵਾਰੀ ਮਿਲ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਗਿਆ ਤਾਂ ਸਾਰੀ ਹੀ ਸਿਆਸੀ ਪਾਰਟੀਆਂ ਦੇ ਵੱਲੋਂ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਰਨ ਦੇ ਲਈ ਜਿਹੜੀ ਤਿਆਰੀ ਹੈ ਜੋਰਾਂ ਸ਼ੋਰਾਂ ਦੇ ਨਾਲ ਕਰ ਲਈ ਗਈ ਹੈ। ਤੇ ਕੱਲ ਜੇ ਬੀਤੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਆਪਣੀ ਉਮੀਦਵਾਰਾਂ ਦੀ ਪਹਿਲੀ ਸੂਚੀ ਜਿਹੜੀ ਸੀ ਉਹ ਜਾਰੀ ਕੀਤੀ ਗਈ ਸੀ ਅਤੇ congress ਦੀ ਵੀ ਜਿਹੜੀ 16 ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕੀਤੀ ਗਈ ਸੀ, ਜਿਸ ਦੇ ਵਿੱਚ ਮਨੀਸ਼ ਤਿਵਾਰੀ ਨੂੰ ਚੰਡੀਗੜ੍ਹ ਤੋਂ ਉਮੀਦਵਾਰ ਐਲਾਨਿਆ ਤੇ ਪਵਨ ਕੁਮਾਰ ਬੰਸਲ ਦੀ ਟਿਕਟ ਕੱਟ ਕੇ ਮਨੀਸ਼ ਤਿਵਾਰੀ ਨੂੰ ਉਮੀਦਵਾਰ ਚੁਣਿਆ ਸੀ। ਅਤੇ ਹੁਣ ਅੱਜ ਕਿਹਾ ਜਾ ਰਿਹਾ ਹੈ ਕਿ Charanjit Singh Channi ਦੇ ਨਾਮ ਤੇ ਮੋਹਰ ਲੱਗ ਸਕਦੀ ਹੈ। Jalandhar ਤੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ। ਕਿਸੇ ਵੀ ਵੇਲੇ ਹਾਈ ਕਮਾਂਡ ਦੇ ਵੱਲੋਂ ਸੂਚੀ ਜਿਹੜੀ ਹੈ ਉਹ ਜਾਰੀ ਕੀਤੀ ਜਾ ਸਕਦੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।